ਕਈਆਂ ਦੇ ਅੱਡੀਆਂ ਦੇ ਵਿੱਚ ਦਰਦ ਹੁੰਦਾ, ਜਾਂ ਆਪਾਂ ਸਵੇਰੇ ਤੁਰਦੇ ਹਾਂ ਤਾਂ ਅੱਡੀਆਂ ਨੇ ਜਿਹੜੀਆਂ ਉਹ ਥੱਲੇ ਨਹੀਂ ਲੱਗਦੀਆਂ। ਪਹਿਲਾਂ ਤਾਂ ਇਹ ਮਕੈਫੀ ਆ, ਇਹਦੇ ਨਾਲ ਜਿਹੜੇ ਆ ਅੱਡੀ 'ਚ ਦਰਦ ਹੁੰਦਾ ਉਹਦੇ 'ਤੇ ਰੱਖ ਲੈਣੀ ਅੱਡੀ। ਰੱਖਣ ਤੋਂ ਬਾਅਦ ਨਾਲ ਨਾਲ ਇਸ ਤਰ੍ਹਾਂ ਪ੍ਰੈਸ ਕਰਨਾ। ਥੱਲੇ ਲਾਈਟ ਜਗ ਰਹੀਆਂ ਨੇ, ਇਹਨਾਂ 'ਚ ਥੋੜ੍ਹੀ ਹੀਟ ਆਊਗੀ, ਜਿਹਦੇ ਨਾਲ ਜਿਹੜੀ ਅੱਡੀ ਦੇ ਵਿੱਚ ਸੋਜਸ ਆ, ਜਿਹੜੀ ਪੇਨ ਆ, ਉਹ ਘੱਟ ਜੂਗੀ ਕਾਫੀ ਜ਼ਿਆਦਾ। ਪ੍ਰੈਸ ਕਰਨਾ ਫਿਰ ਅੱਗੇ ਤੋਂ ਥੋੜ੍ਹਾ ਜਿਹਾ। ਜ਼ਿਆਦਾਤਰ ਮਸ਼ੀਨ ਆ ਜਿਹੜੀ ਉਹੀ ਕੰਮ ਕਰਦੀ ਆ। ਇਹਦਾ ਫੁੱਲ ਪ੍ਰੋਸੈਸ ਜਾਣਨ ਲਈ ਕਮੈਂਟ ਜ਼ਰੂਰ ਕਰ ਦਿਓ। ਪੰਜ ਦਿਨ ਬਾਅਦ ਤੁਹਾਡੇ ਅੱਡੀਆਂ 'ਚ ਜਿਹੜਾ ਦਰਦ ਆ ਉਹ ਬਿਲਕੁਲ ਹਟ ਜਾਊ। ਆਹ ਸੋਜਸ ਆ ਜਾਂਦੀ ਹੈ ਕਈਆਂ ਦੇ, ਜਿਨ੍ਹਾਂ ਦੇ ਸੋਜਸ ਆਉਂਦੀ ਅੱਡੀਆਂ 'ਚ ਦਰਦ ਹੁੰਦਾ, ਉਹ ਮੈਨੂੰ ਕਮੈਂਟ ਕਰਕੇ ਦੱਸਣ, ਉਹਨਾਂ ਨੂੰ ਮੈਂ ਦੱਸੂੰ ਵੀ ਕਿਸ ਤਰ੍ਹਾਂ ਇਹ ਦਰਦ ਵੀ ਹਟੂ ਅਤੇ ਸੋਜਸ ਵੀ। ਆਹ ਦੇਖ, ਸੋਜਸ ਵੀ ਬਿਲਕੁਲ ਘੱਟ ਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ।